ਅ, ਜੀ ਅੱਜ ਮਾਰਨਿੰਗ ਤਕਰੀਬਨ ਸਵਾ ਕੁ ਦਸ ਵਜੇ ਦੇ ਕਰੀਬ ਇੱਕ ਇੰਟਰਨੈਸ਼ਨਲ ਬਾਰਡਰ ਕ੍ਰਾਸ ਕਰਕੇ ਫੈਂਸ ਦੇ ਨਜ਼ਦੀਕ pakistan ਸਾਈਡ ਤੋਂ ਇੱਕ ਵਿਅਕਤੀ ਜਿਹੜਾ ਹੈਗਾ ਉਹ ਅ, ਫੜਿਆ ਗਿਆ। ਅ, ਉਹਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਅਫਗਾਨ ਨੈਸ਼ਨਲਸ ਆ ਔਰ ਇਹਦੀ ਡਿਟੇਲਸ ਅਸੀਂ ਰਿਵੀਲ ਨਹੀਂ ਕਰ ਸਕਦੇ ਕਿਉਂਕਿ ਇਹ pakistan ਦੇ ਜ਼ਰੀਏ ਇੰਡੀਆ ਵਾਲੇ ਪਾਸੇ ਦਾਖਲ ਹੋ ਰਿਹਾ ਸੀ। ਜ਼ਿਕਰਯੋਗ ਹੈ ਕਿ ਇਹਦੇ ਕੋਲ ਕੋਈ ਹਥਿਆਰ ਜਾਂ ਕੋਈ ਅ, ਉਸ ਤਰ੍ਹਾਂ ਦੀ ਵਸਤੂ ਨਹੀਂ ਮਿਲੀ, ਸਿਰਫ pakistan ਦੇ ਕੁਝ ਕਰੰਸੀ ਨੋਟ ਨੇ। ਅ, ਜ਼ਿਕਰਯੋਗ ਹੈ ਕਿ ਇਹਦੇ ਕੋਲ ਕੋਈ ਹਥਿਆਰ ਜਾਂ ਕੋਈ ਅ, ਉਸ ਤਰ੍ਹਾਂ ਦੀ ਵਸਤੂ ਨਹੀਂ ਮਿਲੀ, ਸਿਰਫ pakistan ਦੇ ਕੁਝ ਕਰੰਸੀ ਨੋਟ ਨੇ ਤੇ ਇਹਦੀ ਅੱਗੇ ਅਸੀਂ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇੱਕ ਸ਼ੱਕੀ ਫੜਿਆ ਗਿਆ ਜੀ ਬਾਰਡਰ ਤੇ, ਬੀਐਸਐਫ ਔਰ ਪੁਲਿਸ ਜਿਹੜੀ ਹੈ ਉਸਦੀ ਪੁੱਛਗਿੱਛ ਕਰ ਰਹੀ ਹੈ। ਤੁਹਾਡਾ ਕੀ ਕਹਿਣਾ ਸਰ?
ਅ, ਜੀ ਅੱਜ ਮਾਰਨਿੰਗ ਤਕਰੀਬਨ ਸਵਾ ਕੁ ਦਸ ਵਜੇ ਦੇ ਕਰੀਬ ਇੱਕ ਇੰਟਰਨੈਸ਼ਨਲ ਬਾਰਡਰ ਕ੍ਰਾਸ ਕਰਕੇ ਫੈਂਸ ਦੇ ਨਜ਼ਦੀਕ pakistan ਸਾਈਡ ਤੋਂ ਇੱਕ ਵਿਅਕਤੀ ਜਿਹੜਾ ਹੈਗਾ ਉਹ ਅ, ਫੜਿਆ ਗਿਆ। ਅ, ਉਹਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਅਫਗਾਨ ਨੈਸ਼ਨਲਸ ਆ ਔਰ ਇਹਦੀ ਡਿਟੇਲਸ ਅਸੀਂ ਰਿਵੀਲ ਨਹੀਂ ਕਰ ਸਕਦੇ ਕਿਉਂਕਿ ਇਹ pakistan ਦੇ ਜ਼ਰੀਏ ਇੰਡੀਆ ਵਾਲੇ ਪਾਸੇ ਦਾਖਲ ਹੋ ਰਿਹਾ ਸੀ। ਅ, ਜ਼ਿਕਰਯੋਗ ਹੈ ਕਿ ਇਹਦੇ ਕੋਲ ਕੋਈ ਹਥਿਆਰ ਜਾਂ ਕੋਈ ਅ, ਉਸ ਤਰ੍ਹਾਂ ਦੀ ਵਸਤੂ ਨਹੀਂ ਮਿਲੀ, ਸਿਰਫ pakistan ਦੇ ਕੁਝ ਕਰੰਸੀ ਨੋਟ ਨੇ ਤੇ ਇਹਦੀ ਅੱਗੇ ਅਸੀਂ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅਮ, ਸਾਡੇ ਕੋਲ ਜਿਹੜੀ ਜੁਆਇੰਟ ਇੰਟਰੋਗੇਸ਼ਨ ਆ ਉਸ ਤੋਂ ਹੋਰ ਗੱਲਾਂ ਦਾ ਜਿਹੜਾ ਪਤਾ ਲੱਗੇਗਾ ਕਿ ਕਿਸ ਮਨਸ ਮਕਸਦ ਦੇ ਨਾਲ ਇੰਟਰਨੈਸ਼ਨਲ ਬਾਰਡਰ ਦੇ ਨਜ਼ਦੀਕ ਆਇਆ। ਅ, ਜੀ ਅੱਜ ਮਾਰਨਿੰਗ ਤਕਰੀਬਨ ਸਵਾ ਕੁ ਦਸ ਵਜੇ ਦੇ ਕਰੀਬ ਇੱਕ ਇੰਟਰਨੈਸ਼ਨਲ ਬਾਰਡਰ ਕ੍ਰਾਸ ਕਰਕੇ ਫੈਂਸ ਦੇ ਨਜ਼ਦੀਕ pakistan ਸਾਈਡ ਤੋਂ ਇੱਕ ਵਿਅਕਤੀ ਜਿਹੜਾ ਹੈਗਾ ਉਹ ਅ, ਫੜਿਆ ਗਿਆ। ਅ, ਉਹਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਅਫਗਾਨ ਨੈਸ਼ਨਲਸ ਆ ਔਰ ਇਹਦੀ ਡਿਟੇਲਸ ਅਸੀਂ ਰਿਵੀਲ ਨਹੀਂ ਕਰ ਸਕਦੇ ਕਿਉਂਕਿ ਇਹ pakistan ਦੇ ਜ਼ਰੀਏ ਇੰਡੀਆ ਵਾਲੇ ਪਾਸੇ ਦਾਖਲ ਹੋ ਰਿਹਾ ਸੀ। ਜ਼ਿਕਰਯੋਗ ਹੈ ਕਿ ਇਹਦੇ ਕੋਲ ਕੋਈ ਹਥਿਆਰ ਜਾਂ ਕੋਈ ਅ, ਉਸ ਤਰ੍ਹਾਂ ਦੀ ਵਸਤੂ ਨਹੀਂ ਮਿਲੀ, ਸਿਰਫ pakistan ਦੇ ਕੁਝ ਕਰੰਸੀ ਨੋਟ ਨੇ। ਅ, ਜ਼ਿਕਰਯੋਗ ਹੈ ਕਿ ਇਹਦੇ ਕੋਲ ਕੋਈ ਹਥਿਆਰ ਜਾਂ ਕੋਈ ਅ, ਉਸ ਤਰ੍ਹਾਂ ਦੀ ਵਸਤੂ ਨਹੀਂ ਮਿਲੀ, ਸਿਰਫ pakistan ਦੇ ਕੁਝ ਕਰੰਸੀ ਨੋਟ ਨੇ ਤੇ ਇਹਦੀ ਅੱਗੇ ਅਸੀਂ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇੱਕ ਸ਼ੱਕੀ ਫੜਿਆ ਗਿਆ ਜੀ ਬਾਰਡਰ ਤੇ, ਬੀਐਸਐਫ ਔਰ ਪੁਲਿਸ ਜਿਹੜੀ ਹੈ ਉਸਦੀ ਪੁੱਛਗਿੱਛ ਕਰ ਰਹੀ ਹੈ। ਤੁਹਾਡਾ ਕੀ ਕਹਿਣਾ ਸਰ?
ਅ, ਜੀ ਅੱਜ ਮਾਰਨਿੰਗ ਤਕਰੀਬਨ ਸਵਾ ਕੁ ਦਸ ਵਜੇ ਦੇ ਕਰੀਬ ਇੱਕ ਇੰਟਰਨੈਸ਼ਨਲ ਬਾਰਡਰ ਕ੍ਰਾਸ ਕਰਕੇ ਫੈਂਸ ਦੇ ਨਜ਼ਦੀਕ pakistan ਸਾਈਡ ਤੋਂ ਇੱਕ ਵਿਅਕਤੀ ਜਿਹੜਾ ਹੈਗਾ ਉਹ ਅ, ਫੜਿਆ ਗਿਆ। ਅ, ਉਹਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਅਫਗਾਨ ਨੈਸ਼ਨਲਸ ਆ ਔਰ ਇਹਦੀ ਡਿਟੇਲਸ ਅਸੀਂ ਰਿਵੀਲ ਨਹੀਂ ਕਰ ਸਕਦੇ ਕਿਉਂਕਿ ਇਹ pakistan ਦੇ ਜ਼ਰੀਏ ਇੰਡੀਆ ਵਾਲੇ ਪਾਸੇ ਦਾਖਲ ਹੋ ਰਿਹਾ ਸੀ। ਅ, ਜ਼ਿਕਰਯੋਗ ਹੈ ਕਿ ਇਹਦੇ ਕੋਲ ਕੋਈ ਹਥਿਆਰ ਜਾਂ ਕੋਈ ਅ, ਉਸ ਤਰ੍ਹਾਂ ਦੀ ਵਸਤੂ ਨਹੀਂ ਮਿਲੀ, ਸਿਰਫ pakistan ਦੇ ਕੁਝ ਕਰੰਸੀ ਨੋਟ ਨੇ ਤੇ ਇਹਦੀ ਅੱਗੇ ਅਸੀਂ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅਮ, ਸਾਡੇ ਕੋਲ ਜਿਹੜੀ ਜੁਆਇੰਟ ਇੰਟਰੋਗੇਸ਼ਨ ਆ ਉਸ ਤੋਂ ਹੋਰ ਗੱਲਾਂ ਦਾ ਜਿਹੜਾ ਪਤਾ ਲੱਗੇਗਾ ਕਿ ਕਿਸ ਮਨਸ ਮਕਸਦ ਦੇ ਨਾਲ ਇੰਟਰਨੈਸ਼ਨਲ ਬਾਰਡਰ ਦੇ ਨਜ਼ਦੀਕ ਆਇਆ।